ਹਾਂਜੀ ਮਿੱਤਰੋ, ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ? ਲਓ ਜੀ, ਕਰਤੀ ਆ vlog ਦੀ ਸਟਾਰਟਿੰਗ ਆਪਾਂ ਸੁਬਾਹ ਸੁਬਾਹ, ਤੇ ਹੁਣ ਨਾਲੇ ਧੋਲੇ, ਠੀਕ ਹੈ। ਸੁਬਾਹ ਸੁਬਾਹ ਹੀ ਬਾਰਾਂ ਵੱਜ ਗਏ ਤੇ ਹੁਣ ਵੀ ਨੇ ਚੱਲਦੇ ਮਿੱਤਰੋ ਖੇਤ, ਤੇ ਟੋਪੀ ਟਾਪੀ ਲੈ ਲਈਏ ਕਿਉਂਕਿ ਸਿਰ ਹੈਗਾ ਗਿੱਲਾ, ਤੇ ਨਾਲੇ ਪਾ ਲਈਏ ਕੋਟ ਆਪਣਾ, ਤੇ ਕੁੱਤਿਆਂ ਵਾਸਤੇ ਰੋਟੀਆਂ ਚੱਕ ਲਈਏ, ਤੇ ਬਾਕੀ ਚੱਲਦੇ ਆ ਖੇਤ ਹਨਾ, ਗੇੜੀ ਸ਼ੇੜੀ ਮਾਰ ਕੇ ਆਉਣਾ ਘਰੇ। ਯਾਰ ਦਿਨ ਲੰਘਾਉਣਾ ਮਿੱਤਰੋ ਬਹੁਤ ਜ਼ਿਆਦਾ ਔਖਾ ਹਨਾ, ਕਿਉਂਕਿ ਘਰੇ ਫਿਰ ਐਂ ਬੰਦਸ਼ ਹੀ ਹੋ ਜਾਂਦੀ ਹੈ ਨਾ। ਤੇ ਚਲੋ ਮਿੱਤਰੋ ਚੱਲਦੇ ਆਪਾਂ ਤੇ ਚੱਲ ਕੇ ਦਿਖਾਉਣੇ ਤੁਹਾਨੂੰ ਕੀ ਬਣਦਾ ਹੈ। ਲਓ ਬਈ ਮਿੱਤਰੋ, ਪਹੁੰਚ ਚੁੱਕੇ ਆ ਖੇਤ, ਤੇ ਰਿਐਕਸ਼ਨ ਚੈੱਕ ਕਰੋ ਇੱਧਰ। ਕੀ ਲੈ ਲੈ ਬਈ, ਐਂ ਕਰਦੇ ਆ ਲੂਤ ਲੂਤ ਵੀ ਬਸ ਦਵਾ ਦਾ ਪਾ ਦੇ। ਲਓ ਬਈ, ਇਹਨੂੰ ਤਾਂ ਰੋਟੀ ਪਾਤੀ ਆਪਾਂ, ਤੇ ਇੱਕ ਅੱਧੀ ਰੋਟੀ ਨੂੰ ਹੋਰ ਪਾ ਦਈਏ ਮਿੱਤਰੋ, ਤੇ ਬਾਕੀ ਫਿਰ ਵੇਖਾਂ ਜੇ ਕੋਈ ਆ ਗਏ ਤਾਂ ਠੀਕ ਹੈ, ਨਹੀਂ ਫਿਰ ਇਹਦੇ ਕਰਮਾਂ ਤੇ ਸਾਰੀਆਂ ਹੈਗੀਆਂ ਹੀ ਆ। ਲਓ ਬਈ ਮਿੱਤਰੋ, ਪਹੁੰਚ ਚੁੱਕੇ ਆਪਾਂ ਹੁਣ ਦੂਜੇ ਖੇਤ। ਮੈਂ ਕਈ ਦਿਨ ਹੋ ਗਏ ਜਿੱਦੇ ਦਾ ਪਾਣੀ ਲਾਇਆ ਇਸ ਖੇਤ ਮਿੱਤਰੋ, ਗੇੜਾ ਹੀ ਨਹੀਂ ਮਾਰਿਆ ਹਨਾ, ਤੇ ਬਸ ਸੜਕ ਤੋਂ ਦੇਖ ਕੇ ਸਿੱਧੇ ਮੁੜ ਜਾਂਦੇ ਸੀਗੇ। ਤੇ ਨਾਲੇ ਕਣਕ ਕੁਣਕ ਦੇਖ ਲਈਏ ਮਾੜੀ ਮੋਟੀ ਕੀ ਕੰਡੀਸ਼ਨ ਹੈ ਨਾ, ਵੀ ਸਪਰੇਅ ਕਰੀਏ ਤਾਕਤ ਵਾਲੀ ਕਿ ਨਾ ਕਰੀਏ ਹਨਾ। ਕਰਾਂਗੇ ਤਾਂ ਪਰ ਤਾਕਤ ਵਾਲੀ ਮਿੱਤਰੋ ਸਪਰੇਅ ਤਾਂ ਹੀ ਜੇ ਸਰੀਰ ਸੈੱਟ ਹੋਊਗਾ। ਉਹ ਕਣਕ ਤਾਂ ਠੀਕ ਹੈ ਵਧੀਆ ਹਨਾ, ਲੋੜ ਤਾਂ ਹੈ ਨਹੀਂਗੀ, ਤੇ ਬਾਕੀ ਸਰੀਰ ਤੇ ਡਿਪੈਂਡ ਆ, ਜੇ ਪੰਜ ਚਾਰ ਦਿਨਾਂ ਤੱਕ ਠੀਕ ਹੋ ਗਿਆ ਤਾਂ ਸਪਰੇਅ ਕਰ ਦਿਆਂਗੇ, ਤੇ ਨਹੀਂ ਫਿਰ ਐਂ ਚੱਲ ਜਾਊ ਬਈ, ਠੀਕ ਹੈ। ਤੇ ਗੇੜਾ ਗੂੜਾ ਮਾਰ ਲਈਏ ਮਿੱਤਰੋ, ਠੀਕ ਹੈ, ਚਾਰ ਚੁਫੇਰੇ, ਤੇ ਫਿਰ ਚੱਲਦੇ ਆਂ ਘਰੇ ਤੇ ਵੇਖਦੇ ਕੀ ਬਣਦਾਗਾ। ਲਓ ਭਾਈ, ਪਹੁੰਚ ਚੁੱਕੇ ਆਂ ਘਰੇ ਖੇਤੋਂ ਗੇੜਾ ਸ਼ੇੜਾ ਮਾਰ ਕੇ, ਤੇ ਦਾਦੀ ਮਾਂ ਮੈਨੂੰ ਠੀਕ ਲੱਗ ਰਹੀ ਅੱਜ ਨਾ।
ਹਾਂ।
ਹਾਂ, ਅੱਜ ਤਾਂ ਗੜਕਦੀ ਹੈ ਪੂਰੀ, ਤੜਕੇ ਦਾ ਡਾਊਨ ਸੀਗੀ। ਹੁਣ
ਤੜਕੇ ਤਾਂ ਡਰਾਉਣੀ ਸੀ, ਖੜਾ ਨਹੀਂ ਹੋਇਆ ਜਾਂਦਾ। ਹੁਣ ਤਾਂ ਦਾਣੇ ਤੇ ਹੋ ਗਈ।
ਹੁਣ ਸਹੀ ਹੈ। ਹੁਣ
ਤਾਕਤ ਵਾਲੇ ਕੈਪਸੂਲ ਲਏ ਤੇ ਟੀਕਾ ਲਵਾ ਤੇ।
ਤਾਕਤ ਵਾਲੇ ਕਹਿ ਤਾਂ ਸੈੱਟ ਹੈਗੀ ਤੇ ਜਮਾ ਸਹੀ ਹੁਣ ਤਾਂ ਫਿਰ ਤੂੰ।
ਪੂਰੀ ਸਹੀ। ਹਾਂ।
ਹੁਣ ਤਾਂ ਪੂਰੀ ਗੜਕ ਕੇ ਬੋਲਦੀ ਹੈ ਨਾ।
ਲੈ ਫੜ ਬਿਸਕੁਟ।
ਲਿਆ ਬਈ, ਹੋਰ ਤੂੰ ਠੀਕ ਆ ਨਾ? ਰਾਤ ਸੱਚ ਸਾਡਾ ਬੰਦਾ ਵੀ ਡਾਊਨ ਹੋ ਗਿਆ ਸੀ ਆ ਵੀ।
ਠੀਕ ਤਾਂ ਹੈਗੀਆਂ, ਖਾ ਲਿਆ ਪੀ ਲਿਆ, ਪਰ ਸਰੀਰ 'ਚ ਸੂਲੀਆਂ ਵੱਜੀ ਜਾਂਦੀਆਂ, ਸੂਲਾਂ ਜਿਹੀਆਂ।
ਹੂੰ ਪੀੜ ਜੀ ਨਿਕਲੀ ਜਾਂਦੀ ਆ।
ਪੀੜ ਨਿਕਲੀ ਜਾਂਦੀ ਆ।
ਅ
ਹੁਣ ਢਿੱਡ ਮੰਗਦਾ ਖਾਣਾ ਤਾਂ ਵੀ।
ਤੇ ਹੋਰ ਇੱਧਰ ਸਾਡਾ ਬੰਦਾ ਰਾਤ ਆ ਡਾਊਨ ਹੋ ਗਿਆ। ਪਹਿਲਾਂ ਮੈਂ ਤੇ ਬੀਬੀ ਡਾਊਨ ਹੋ ਗਏ ਤੇ ਅਸੀਂ ਮਾੜੇ ਸੈੱਟ ਹੋਏ, ਤੇ ਹੁਣ ਬੰਦਾ ਕੰਮ ਵਾਲਾ ਸਾਡਾ ਡਾਊਨ ਹੋ ਗਿਆ। ਅਸੀਂ ਤਾਂ ਵਿਹਲੇ ਸੀਗੇ, ਪਏ ਰਹਿੰਦੇ ਸੀਗੇ। ਹੋਰ ਚਲੋ ਮਿੱਤਰੋ, ਚਾਏ ਚੂਏ ਪੀਏ ਤੇ ਬਿਸਕਟ ਖਾਈਏ ਨਾਲ। ਲਓ ਵੀ ਮਿੱਤਰੋ, ਪਹੁੰਚ ਚੁੱਕੇ ਆਪਾਂ ਅੰਦਰ ਆਪਣੇ ਕਮਰੇ ਦੇ ਵਿੱਚ, ਤੇ ਅੱਜ ਯਾਰ ਜੀ ਨਹੀਂ ਕਰਿਆ ਵਲੌਗ ਬਣਾਉਣ ਦਾ, ਤੇ ਬਸ ਟਾਈਮ ਪਾਸ ਜਿਹਾ ਕਰਿਆ ਤਾਂ ਮੈਂ, ਤੇ ਅੰਦਰ ਆ ਕੇ ਬਹਿ ਗਏ ਆ ਤੇ ਰੋਟੀ ਰਾਟੀ ਖਾਂਦੇ ਆ ਮਿੱਤਰੋ ਹਨਾ। ਟਾਈਮ ਸੱਤ ਵੱਜ ਚੁੱਕੇ ਹੈਗੇ, ਤੇ ਬੀਬੀ ਮੇਰਾ ਰੋਟੀ ਲੈ ਕੇ ਆਉਂਦੀ ਹੋਊਗੀ, ਕਿਉਂਕਿ ਪਾਣੀ ਦਾ ਗਲਾਸ ਤਾਂ ਧਰ ਗਈ ਇੱਥੇ। ਜਦੋਂ ਪਾਣੀ ਦਾ ਗਲਾਸ ਧਰ ਜੇ ਸਮਝ ਲਓ ਵੀ ਰੋਟੀ ਹੁਣ ਆਉਣ ਵਾਲੀ ਹੈ, ਦੋ ਸਕਿੰਟਾਂ ਦੇ ਅੰਦਰ ਅੰਦਰ ਰੋਟੀ ਆ ਜਾਊਗੀ। ਤੇ ਬਾਕੀ ਗੱਲਾਂ ਬਾਤਾਂ ਕੋਈ ਗੱਲ ਨੀ ਮਿੱਤਰੋ ਕਰਾਂਗੇ, ਤੇ ਹਜੇ ਲੱਗਣਗੇ ਬਈ ਸਾਨੂੰ ਨਾ ਵਾਲਾ ਪੰਜ ਚਾਰ ਦਿਨ ਨਾ, ਹਜੇ ਸਰੀਰ ਸੈੱਟ ਹੋਣ ਤੇ ਰਿਕਵਰ ਹੋਣ ਤੇ ਟਾਈਮ ਲੱਗੂਗਾ, ਤੇ ਫਿਰ ਥੋੜਾ ਕੰਟੈਂਟ ਵਧੀਆ ਲਿਆਇਆ ਕਰਾਂਗੇ ਹਨਾ। ਤੇ ਹਜੇ ਮੇਰਾ ਵੀ ਉਹਨਾਂ ਹਜੇ ਵਧੀਆ ਨਹੀਂ ਸਰੀਰ, ਜਾਂ ਆਖਾਂ ਮੈਂ ਵੀ ਓਕੇ ਰਿਪੋਰਟਾਂ ਹੀ ਜਮਾਂ ਹਨਾ, ਉਵੇਂ ਵੀ ਹੈ ਨਹੀਂਗਾ। ਤੇ ਬੀਬੀ ਵੀ ਹਜੇ ਠੀਕ ਠਾਕ ਆ, ਪਰ ਠੀਕ ਠਾਕ ਜਿਹਾ ਐਵਰੇਜ ਜਿਹਾ ਕੰਮ ਹੈਗਾ। ਤੇ ਬਸ ਊਂ ਪਏ ਜੇ ਰਹਿੰਦੇ ਸਾਰਾ ਦਿਨ, ਅੱਖਾਂ ਹੀ ਮੀਚੀ ਜਾਂਦੀਆਂ ਹਨਾ। ਤੇ ਬਣਾਇਆ ਕਰਾਂਗੇ ਚੰਗੇ ਚੰਗੇ ਵਲੌਗ, ਮਾੜੇ ਤਾਂ ਵੈਸੇ ਇਹ ਵੀ ਨਹੀਂਗੇ। ਤੇ ਚਲੋ ਮਿੱਤਰੋ, ਇਹਨੇ ਰੋਟੀ ਰਾਟੀ ਖਾਂਦੇ ਆ, ਬੀਬੀ ਰੋਟੀ ਲੈ ਕੇ ਆਉਂਦੀ ਹੋਊਗੀ ਆਪਣੀ, ਤੇ ਬਾਕੀ ਤੁਹਾਨੂੰ ਦਿਖਾਉਣੇ ਆ ਫਿਰ ਆਪਾਂ। ਲਓ ਬਈ, ਬੀਬੀ ਆਉਣ ਵਾਲੀ ਆ, ਇਹ ਆ ਗਈ, ਆ ਗਈ ਚੱਕ ਬਈ। ਮੈਨੂੰ ਪਤਾ ਸੀ ਮੇਰੀ ਦਾਦੀ ਮਾਂ ਰੋਟੀ ਲੈ ਕੇ ਆਊਗੀ।
ਲੈ।
ਤੂੰ ਰੋਟੀ ਖਾ ਲਈ ਬੀਬੀ?
ਹਾਂ।
ਕਿ ਮੈਂ ਅੱਜ ਠੀਕ ਆ ਤੂੰ?
ਹਾਂ।
ਪਹਿਲਾਂ ਤੂੰ ਬਿਮਾਰ ਹੋਈ, ਫਿਰ ਮੈਂ ਹੋਇਆ, ਹੁਣ ਰਹਿੰਦੀ ਖੁੰਦੀ ਆਪਾਂ ਮੰਮੀ ਵੀ ਕਰਕੇ ਲੈ ਗਏ ਨਾਲ। ਉਹੀ ਕੰਮ ਵਾਲੀ ਸੀਗਾ, ਆਪਾਂ ਉਹ ਵੀ ਜੱਬਤੀ। ਆਪਾਂ ਤਾਂ ਪੈ ਜਾਣਾ ਹਜੇ ਮੁੱਦੇ ਹੋ ਹੋ ਗਏ, ਬਿਮਾਰ ਹੋਏ ਪਏ ਆਪਾਂ ਤਾਂ।
ਹਾਂ।
ਤੇ ਰੋਟੀ ਰਾਟੀ ਖਾ ਲਈਏ ਮਿੱਤਰੋ ਕਰਾਂ, ਤੇ ਬਾਕੀ ਗੱਲਾਂ ਬਾਤਾਂ ਫੇਰ ਕਰਾਂਗੇ। ਦੋ ਚਾਰ ਕਈ ਦਿਨ ਹੋ ਗਏ ਨਾ ਬੀਬੀ, ਤੇ ਆਪਾਂ ਤੋਂ ਉਹ ਵੀਡੀਓ ਵੀਡੀਓ ਬਣੀਆਂ ਹੀ ਨਹੀਂ।
ਹਾਂ। ਨਹੀਂ ਬਣੀ।
ਹਜੇ ਮੈਂ ਕਿਹਾ ਪੰਜ ਚਾਰ ਦਿਨ ਹੋਰ ਲੱਗਣਗੇ ਹਜੇ ਆਪਾਂ ਨੂੰ ਸੈੱਟ ਹੋਣ ਤੇ। ਹੌਲੀ ਹੌਲੀ ਜਿਵੇਂ ਸੈੱਟ ਹੋਵਾਂਗੇ ਤੇ ਫੇਰ ਵੀਡੀਓ ਬਣਿਆ ਕਰਨਗੇ, ਨਹੀਂ ਬਣਨੀਆਂ ਨਹੀਂ। ਤੇ ਚਲੋ ਮਿੱਤਰੋ, ਰੋਟੀ ਖਾਣੇ ਕਰਾਂ।